ਸ੍ਰੀ ਗੁਰੂ ਅਮਰਦਾਸ ਜੀ ਨੇ ਸਾਵਣਮੱਲ ਨੂੰ ਹਰੀਪੁਰ ਭੇਜਣਾ। ਇੱਕ ਦਿਨ ਸਿੱਖਾਂ ਨੇ ਗੁਰੂ ਸਾਹਿਬ ਜੀ ਕੋਲ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਦੂਰ ਦੂਰ ਤੋਂ ਹਿੰਦੂ ਤੇ ਮੁਸਲਮਾਨ ਆਦਿ ਅਨੇਕ ਜਾਤਾਂ ਦੇ ਲੋਕ ਦਰਸ਼ਨ ਕਰਨ ਆਉਂਦੇ ਹਨ, ਪਰ ਉਹਨਾਂ ਦੇ ਰਹਿਣ ਵਾਸਤੇ ਕੋਈ ਖੁੱਲ੍ਹੀ ਜਗ੍ਹਾ ਨਹੀਂ ਹੈ। ਇਸ ਵਾਸਤੇ ਕੋਈ ਖੁੱਲ੍ਹਾ ਮਕਾਨ ਬਣਾਉਣਾ ਚਾਹੀਦਾ ਹੈ। ਇਹ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਬਾਬਾ ਬੁੱਢਾ ਜੀ ਤੇ ਕੁਝ ਹੋਰ ਸਿਆਣੇ ਸਿੱਖਾਂ ਨਾਲ ਸਲਾਹ ਕਰਕੇ ਆਪਣੇ ਭਤੀਜੇ ਸਾਵਣਮੱਲ ਨੂੰ ਆਖਿਆ ਕਿ ਤੁਸੀਂ ਆਪਣੇ ਨਾਲ ਪੰਜ ਸਿੱਖ ਲੈ ਕੇ ਰਿਆਸਤ ਹਰੀਪੁਰ ਦੇ ਰਾਜੇ ਕੋਲ ਜਾਓ ਅਤੇ ਉੱਥੋਂ ਮਕਾਨਾਂ ਵਾਸਤੇ ਲੱਕੜ ਬੰਨ੍ਹ ਕੇ ਬਿਆਸ ਨਦੀ ਰਾਹੀਂ ਭੇਜਣ ਦਾ ਪ੍ਰਬੰਧ ਕਰੋ। ਤਾਂ ਸਾਵਣਮੱਲ ਨੇ ਕਿਹਾ, ਮਹਾਰਾਜ, ਪਹਾੜੀਏ ਲੋਕ ਪੱਥਰ ਪੂਜਕ ਹਨ, ਗੁਰੂ ਪੂਜਕ ਨਹੀਂ ਹਨ। ਇਸ ਵਾਸਤੇ ਲੱਕੜ ਖਰੀਦਣ ਲਈ ਬਹੁਤ ਧਨ ਚਾਹੀਦਾ ਹੈ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ ਕਿ ਸਭ ਸ਼ਕਤੀਆਂ ਤੇਰੇ ਅਧੀਨ ਹਨ, ਤੂੰ ਜਿਵੇਂ ਚਾਹੇਂਗਾ ਉਹਨਾਂ ਨੂੰ ਵਰਤ ਕੇ ਰਾਜੇ ਨੂੰ ਗੁਰੂ ਘਰ ਦਾ ਪ੍ਰੇਮੀ ਬਣਾ ਲਵੀਂ ਅਤੇ ਫਿਰ ਉਹ ਆਪੇ ਹੀ ਗੁਰੂ ਘਰ ਵਾਸਤੇ ਜਿਸ ਚੀਜ਼ ਦੀ ਲੋੜ ਹੋਵੇਗੀ ਤੈਨੂੰ ਦੇ ਦੇਵੇਗਾ। ਇਹ ਗੱਲ ਆਖ ਕੇ ਗੁਰੂ ਸਾਹਿਬ ਜੀ ਨੇ ਸਾਵਣਮੱਲ ਨੂੰ ਆਪਣੇ ਹੱਥ ਦਾ ਇੱਕ ਰੁਮਾਲ ਦਿੱਤਾ ਅਤੇ ਆਖਿਆ ਕਿ ਇਸ ਰੁਮਾਲ ਨੂੰ ਹੱਥ ਵਿੱਚ ਫੜ ਕੇ ਜੋ ਕੁਝ ਤੂੰ ਚਾਹੇਂਗਾ ਉਹ ਹੋ ਜਾਊਗਾ। ਤੇਰੀ ਹਰ ਇੱਕ ਇੱਛਾ ਇਹ ਰੁਮਾਲ ਪੂਰੀ ਕਰੂਗਾ। ਰੁਮਾਲ ਲੈ ਕੇ ਸਾਵਣਮੱਲ ਦੇ ਕਪਾਟ ਖੁੱਲ੍ਹ ਗਏ। ਉਹ ਬੜਾ ਖੁਸ਼ ਹੋਇਆ। ਦੂਸਰੇ ਦਿਨ ਹੀ ਤਿਆਰੀ ਕਰਕੇ ਸਾਵਣਮੱਲ ਆਪਣੇ ਨਾਲ ਪੰਜ ਸਿੱਖ ਲੈ ਕੇ ਹਰੀਪੁਰ ਨੂੰ ਚੱਲ ਪਿਆ। ਜਦ ਹਰੀਪੁਰ ਪਹੁੰਚਿਆ ਤਾਂ ਉਸ ਦਿਨ ਇਕਾਦਸ਼ੀ ਦਾ ਵਰਤ ਹੋਣ ਕਰਕੇ ਰਾਜੇ ਵੱਲੋਂ ਹੁਕਮ ਸੀ ਕਿ ਕੋਈ ਅੰਨ ਨੂੰ ਹੱਥ ਨਾ ਲਾਵੇ, ਪਰੰਤੂ ਸਾਵਣਮੱਲ ਨੇ ਸਧਾਰਨ ਦੀ ਤਰ੍ਹਾਂ ਪ੍ਰਸ਼ਾਦ ਤਿਆਰ ਕਰਕੇ ਸਾਥੀਆਂ ਸਹਿਤ ਆਪ ਛਕਿਆ ਅਤੇ ਕੁਝ ਲੋਕਾਂ ਨੂੰ ਦੇ ਦਿੱਤਾ। ਇਸ ਗੱਲ ਦੀ ਜਦ ਰਾਜੇ ਨੂੰ ਖਬਰ ਹੋਈ ਤਾਂ ਉਸਨੇ ਭਾਈ ਸਾਵਣਮੱਲ ਨੂੰ ਸੱਦ ਕੇ ਪੁੱਛਿਆ ਕਿ ਤੁਸਾਂ ਅੱਜ ਇਕਾਦਸ਼ੀ ਵਾਲੇ ਦਿਨ ਅੰਨ ਕਿਉਂ ਖਾਧਾ ਹੈ, ਵਰਤ ਕਿਉਂ ਨਹੀਂ ਰੱਖਿਆ? ਤਦ ਸਾਵਣਮੱਲ ਨੇ ਕਿਹਾ ਕਿ ਗੁਰੂ ਜੀ ਦਾ ਲੰਗਰ ਸਦਾ ਹੀ ਚੱਲਦਾ ਰਹਿੰਦਾ ਹੈ, ਕਿਉਂਕਿ ਗੁਰੂ ਘਰ ਇਸ ਤਰ੍ਹਾਂ ਦੇ ਭਰਮਾਂ ਵਿੱਚ ਨਿਸ਼ਚਾ ਨਹੀਂ ਰੱਖਦਾ। ਇਹ ਉੱਤਰ ਸੁਣ ਕੇ ਰਾਜੇ ਦੇ ਗੁਰੂ ਇੱਕ ਬੈਰਾਗੀ ਸਾਧੂ ਨੇ ਕਿਹਾ ਕਿ ਇਹ ਹੁਕਮ ਨਹੀਂ ਮੰਨਦੇ, ਇਹਨਾਂ ਨੂੰ ਕੈਦ ਕਰ ਦੇਣਾ ਚਾਹੀਦਾ ਹੈ। ਆਪਣੇ ਗੁਰੂ ਦੇ ਕਹਿਣ ਅਨੁਸਾਰ ਰਾਜੇ ਨੇ ਸਾਵਣਮੱਲ ਨੂੰ ਕੈਦ ਕਰ ਦਿੱਤਾ। ਦੂਸਰੇ ਦਿਨ ਹੀ ਰਾਜੇ ਦੇ ਲੜਕੇ ਨੂੰ ਹੈਜ਼ਾ ਹੋ ਗਿਆ ਅਤੇ ਉਹ ਮਰ ਗਿਆ। ਰਾਜੇ ਦੇ ਮਹਿਲਾਂ ਵਿੱਚ ਰੋਣਾ ਪਿੱਟਣਾ ਪੈ ਗਿਆ। ਰਾਜੇ ਦੇ ਮੰਤਰੀ ਨੇ ਕਿਹਾ, ਮਹਾਰਾਜ, ਤੁਸਾਂ ਜਿਹੜੇ ਗੁਰੂ ਦੇ ਨਿਰਦੋਸ਼ ਸਿੱਖਾਂ ਨੂੰ ਕੈਦ ਵਿੱਚ ਪਾ ਦਿੱਤਾ ਹੈ, ਇਹ ਉਹਨਾਂ ਦੀ ਨਿਰਾਦਰੀ ਦਾ ਫਲ ਹੈ ਕਿ ਰਾਜਕੁਮਾਰ ਦੀ ਮੌਤ ਹੋ ਗਈ ਹੈ। ਉਹਨਾਂ ਨੂੰ ਕੈਦ ਵਿੱਚੋਂ ਕੱਢ ਦਿਓ ਅਤੇ ਭੁੱਲ ਬਖਸ਼ਾਓ। ਰਾਜੇ ਨੇ ਆਪਣੇ ਵਜ਼ੀਰ ਨੂੰ ਭੇਜ ਕੇ ਭੁੱਲ ਬਖਸ਼ਾਈ ਅਤੇ ਉਹਨਾਂ ਨੂੰ ਕੈਦ ਵਿੱਚੋਂ ਛੱਡ ਦਿੱਤਾ। ਤਦ ਸਾਵਣਮੱਲ ਨੇ ਕਿਹਾ ਕਿ ਜੇਕਰ ਰਾਜਾ ਗੁਰੂ ਦਾ ਸਿੱਖ ਬਣ ਜਾਵੇ ਤਾਂ ਮੈਂ ਉਸ ਦੇ ਲੜਕੇ ਨੂੰ ਜਿੰਦਾ ਕਰ ਦਿਆਂਗਾ। ਜਦ ਰਾਜੇ ਨੂੰ ਇਹ ਗੱਲ ਦੱਸੀ ਗਈ ਤਾਂ ਉਸਨੇ ਕਿਹਾ ਕਿ ਜੇਕਰ ਮੇਰਾ ਲੜਕਾ ਜਿੰਦਾ ਹੋ ਜਾਵੇ ਤਾਂ ਮੈਂ ਤੇ ਮੇਰਾ ਸਾਰਾ ਪਰਿਵਾਰ ਹੀ ਗੁਰੂ ਦੇ ਸਿੱਖ ਬਣ ਜਾਵਾਂਗੇ। ਰਾਜੇ ਨੇ ਵਜ਼ੀਰ ਨੂੰ ਕਿਹਾ ਕਿ ਉਸ ਗੁਰੂ ਦੇ ਸਿੱਖ ਨੂੰ ਛੇਤੀ ਮਹਿਲਾਂ ਵਿੱਚ ਲੈ ਕੇ ਆਓ। ਜਦ ਵਜ਼ੀਰ ਨੇ ਆਦਮੀ ਭੇਜ ਕੇ ਸਾਵਣਮੱਲ ਨੂੰ ਮਹਿਲਾਂ ਵਿੱਚ ਸੱਦ ਕੇ ਰਾਜੇ ਦੀ ਇਹ ਗੱਲ ਦੱਸੀ ਤਾਂ ਸਾਵਣਮੱਲ ਨੇ ਰਾਜੇ ਨੂੰ ਕਿਹਾ ਕਿ ਤੁਸੀਂ ਸਾਰੇ ਚੁੱਪ ਕਰਕੇ ਬੈਠ ਕੇ ਸਤਨਾਮ ਦਾ ਸਿਮਰਨ ਕਰੋ ਅਤੇ ਰੋਣਾ ਪਿੱਟਣਾ ਬੰਦ ਕਰ ਦਿਓ।
ਉਪਰੰਤ ਸਾਵਣਮੱਲ ਨੇ ਮੁਰਦਾ ਲੜਕੇ ਪਾਸ ਬੈਠ ਕੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ। ਜਦ ਗੁਰੂ ਜੀ ਦੇ ਰੁਮਾਲ ਦੀ ਕੰਨੀ ਧੋ ਕੇ ਲੜਕੇ ਦੇ ਮੂੰਹ ਵਿੱਚ ਪਾਈ ਤਾਂ ਰੁਮਾਲ ਫੜ ਕੇ ਉਸ ਦੇ ਸਿਰ ਤੇ ਫੇਰ ਕੇ ਸਤਨਾਮ ਆਖਿਆ ਤਾਂ ਲੜਕਾ ਉੱਠ ਕੇ ਬੈਠ ਗਿਆ। ਇਹ ਗੱਲ ਦੇਖ ਕੇ ਰਾਜਾ ਤੇ ਰਾਣੀ ਸਾਵਣਮੱਲ ਜੀ ਦੇ ਚਰਨਾਂ ਤੇ ਪੈ ਗਏ। ਮਹਿਲਾਂ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਗਈ। ਰਾਜੇ ਨੇ ਸਾਵਣਮੱਲ ਨੂੰ ਬਹੁਤ ਧਨ ਬਸਤਰ ਭੇਟ ਕੀਤੇ ਅਤੇ ਫਿਰ ਸਤਨਾਮ ਦਾ ਉਪਦੇਸ਼ ਲੈ ਕੇ ਗੁਰੂ ਘਰ ਦਾ ਸੇਵਕ ਬਣ ਗਿਆ। ਉਪਰੰਤ ਸਾਰੀ ਰਿਆਸਤ ਦੇ ਲੋਕ ਗੁਰੂ ਘਰ ਦੇ ਸਿੱਖ ਬਣ ਗਏ। ਜਦ 2-4 ਦਿਨ ਖੁਸ਼ੀਆਂ ਵਿੱਚ ਲੰਘ ਗਏ ਤਾਂ ਇੱਕ ਦਿਨ ਰਾਜੇ ਨੇ ਸਾਵਣਮੱਲ ਨੂੰ ਇੱਥੇ ਆਉਣ ਦਾ ਕਾਰਨ ਪੁੱਛਿਆ। ਸਾਵਣਮੱਲ ਨੇ ਕਿਹਾ, ਮਹਾਰਾਜ, ਬਿਆਸ ਨਦੀ ਦੇ ਕਿਨਾਰੇ ਇੱਕ ਗੋਇੰਦਵਾਲ ਨਗਰ ਹੈ। ਉੱਥੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਉੱਤੇ ਤੀਜੇ ਥਾਂ ਬੈਠਣ ਵਾਲੇ ਸ੍ਰੀ ਗੁਰੂ ਅਮਰਦਾਸ ਜੀ ਨਿਵਾਸ ਰੱਖਦੇ ਹਨ। ਉਹਨਾਂ ਦੇ ਦਰਸ਼ਨਾਂ ਨੂੰ ਬਹੁਤ ਸਿੱਖ ਸੇਵਕ ਸੰਗਤਾਂ ਆਉਂਦੀਆਂ ਹਨ। ਉਹਨਾਂ ਦੇ ਆਰਾਮ ਵਾਸਤੇ ਗੁਰੂ ਜੀ ਉੱਥੇ ਮਕਾਨ ਬਣਵਾ ਰਹੇ ਹਨ, ਜਿਨ੍ਹਾਂ ਵਾਸਤੇ ਬਹੁਤ ਲੱਕੜ ਦੀ ਲੋੜ ਹੈ। ਰਾਜੇ ਨੇ ਉਸੇ ਸਮੇਂ ਹੀ ਆਪਣੇ ਆਦਮੀਆਂ ਨੂੰ ਹੁਕਮ ਦਿੱਤਾ ਤੇ ਕਿਹਾ ਕਿ ਮਕਾਨਾਂ ਵਿੱਚ ਕੰਮ ਆਉਣ ਵਾਲੀ ਦਿਆਰ ਬਿਆਰ ਆਦਿਕ ਵੱਢ ਕੇ ਉਹਨਾਂ ਦੇ ਬੇੜੇ ਬੰਨ੍ਹ ਕੇ ਬਿਆਸ ਵਿੱਚ ਤਾਰ ਦਿਓ। ਇਸ ਤਰ੍ਹਾਂ ਛੇਤੀ ਹੀ ਬਹੁਤ ਸਾਰੀ ਲੱਕੜੀ ਗੋਇੰਦਵਾਲ ਪਹੁੰਚਣ ਲੱਗ ਗਈ ਅਤੇ ਲੋਕ ਆਪੋ ਆਪਣੇ ਮਕਾਨ ਤੇ ਦੁਕਾਨਾਂ ਉਸਾਰਨ ਲੱਗੇ। ਸੋ ਇਸ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਜੀ ਨੇ ਸਾਵਣਮੱਲ ਨੂੰ ਹਰੀਪੁਰ ਭੇਜ ਕੇ ਸਿੱਖੀ ਦਾ ਪ੍ਰਚਾਰ ਕਰਵਾਇਆ ਤੇ ਦੂਰੋਂ ਦੂਰੋਂ ਆ ਰਹੀਆਂ ਸੰਗਤਾਂ ਦੇ ਰਹਿਣ ਵਾਸਤੇ ਮਕਾਨ ਬਣਾਏ। ਸੋ ਇਹ ਸਾਖੀ ਸਾਨੂੰ ਜੀਵਨ ਬਿਰਤਾਂਤ 10 ਪਾਤਸ਼ਾਹੀਆਂ ਕਿਤਾਬ ਚੋਂ ਮਿਲਦੀ ਹੈ। ਸੋ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।